ਅੱਜ 14 ਪਿੰਡਾਂ ਦੇ ਸਰਪੰਚਾਂ ਨੇ ਇਕੱਠੇ ਹੋ ਕੇ ਸਰਕਾਰ ਅਤੇ ਨਗਰ ਨਿਗਮ ਦੇ ਖਿਲਾਫ ਬਿਗਲ ਵਜਾ ਦਿੱਤੀ ਹੈ। ਅੱਜ ਇਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਉਹਨਾਂ ਕਿਹਾ ਕਿ ਲੜਾਈ ਪਿੰਡਾਂ ਦੀ ਹੋਂਦ ਬਚਾਉਣ ਲਈ ਲੜੀ ਜਾ ਰਹੀ ਹੈ। ਸਰਪੰਚਾਂ ਨੇ ਕਿਹਾ ਕਿ ਪਿੰਡ ਵਾਲਿਆਂ ਨੇ ਮਿਲ ਕੇ ਇਹ ਮੀਟਿੰਗ ਕੀਤੀ ਸੀ ਕਿ ਸਭ ਨੇ ਨਗਰ ਨਿਗਮ ਦਾ ਵਿਰੋਧ ਕੀਤਾ। ਉਹਨਾਂ ਕਿਹਾ ਕਿ ਸਰਕਾਰ ਸ਼ਾਮਲਾਟ ਦੀਆਂ ਜ਼ਮੀਨਾਂ ਤੇ ਸਿੱਧਾ ਕਬਜ਼ਾ ਕਰਨ ਵਿੱਚ ਲੱਗੀ ਹੋਈ ਹੈ। ਇਹ ਵੀ ਇੱਕ ਲੈਂਡ ਪੂਲਿੰਗ ਸਕੀਮ ਦਾ ਰੂਪ ਹੈ। ਉਹਨਾਂ ਕਿਹਾ ਕਿ ਸਰਕਾਰ ਦੀ ਲੈਂਡ ਪੂਲਿੰਗ ਸਕੀਮ ਦਾ ਮਨਸੂਬਾ ਜਿਹੜਾ ਸੀ ਉਹ ਕਾਮਯਾਬ ਤਾਂ ਨਹੀਂ ਹੋਇਆ, ਪਰ ਸਰਕਾਰ ਹੁਣ ਦੂਜੇ ਤਰੀਕੇ ਨਾਲ ਜ਼ਮੀਨਾਂ ਹਥਿਆਉਣ ਵਿੱਚ ਲੱਗੀ ਹੋਈ ਹੈ।
ਹਾਂਜੀ, ਅਸੀਂ ਅੱਜ 14 ਪਿੰਡਾਂ ਦੇ ਸਰਪੰਚ, ਸਾਰੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਹਾਂ। ਅਸੀਂ ਇੱਕ ਜਿਹੜਾ ਸੰਘਰਸ਼ ਹੈਗਾ ਉਹ ਵਿੱਢਿਆ ਹੈ। ਜਿਵੇਂ ਕਿ ਮੋਹਾਲੀ ਕਾਰਪੋਰੇਸ਼ਨ ਨੇ ਆਪਣੀ ਹੱਦਬੰਦੀ ਵਧਾਈ ਹੈ, ਉਸ ਹੱਦਬੰਦੀ ਦੇ ਵਿੱਚ ਇਹਨਾਂ ਨੇ ਕੀ ਕੀਤਾ ਹੈ ਕਿ ਸਾਡੇ 15 ਪਿੰਡ ਸ਼ਾਮਲ ਕੀਤੇ ਹੈ। ਉਹਨਾਂ ਬਾਰੇ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ। ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਸਾਰੇ ਮੀਡੀਆ ਦਾ, ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਸਾਡਾ ਮਤਲਬ ਸਾਡੀ ਆਵਾਜ਼ ਨੂੰ ਬੁਲੰਦ ਕਰਨ ਵਾਸਤੇ ਸਾਡਾ ਅੱਜ ਇੱਥੇ ਆ ਕੇ ਸਾਥ ਦਿੱਤਾ। ਅਸੀਂ ਸਾਰੇ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਰੇ ਸਰਪੰਚਾਂ ਪੰਚਾਇਤਾਂ ਵੱਲੋਂ ਅਤੇ ਪਿੰਡਾਂ ਵੱਲੋਂ। ਪਹਿਲੀ ਗੱਲ, ਜਿਹੜਾ ਅੱਜ ਅਸੀਂ ਇਹ ਆਪਣਾ ਇੱਥੇ ਪ੍ਰੈਸ ਕਾਨਫਰੰਸ ਰੱਖੀ ਹੈ, ਇਹ ਬਿਲਕੁਲ ਕਿਸੇ ਰਾਜਨੀਤਿਕ ਜਾਂ ਕਿਸੇ ਚੀਜ਼ ਤੋਂ ਪ੍ਰਭਾਵਿਤ ਨਹੀਂ ਹੈ। ਅਸੀਂ ਪੀੜਤ ਹਾਂ ਪੂਰੇ, ਮਤਲਬ ਇਹ ਇਕੱਲਾ ਇਹ ਨਹੀਂ ਕਿ ਅਸੀਂ ਸਰਪੰਚ ਹੈ ਪੰਚਾਇਤਾਂ ਵੱਲੋਂ, ਨਹੀਂ, ਇਹ ਅਸੀਂ ਪੂਰੇ ਆਪਣੇ ਪਿੰਡਾਂ 'ਚ ਇਕੱਠ ਰੱਖੇ ਹੈ, ਕਿਉਂਕਿ 30 ਤਰੀਕ ਦੀ 28 ਦੀ ਨੋਟੀਫਿਕੇਸ਼ਨ ਹੋਈ ਹੋਈ ਹੈ ਅਤੇ ਨੋਟੀਫਿਕੇਸ਼ਨ ਤੋਂ ਬਾਅਦ ਅਸੀਂ ਪੂਰੇ ਆਪਣੇ ਪਿੰਡਾਂ ਦੇ ਵਿੱਚ ਵਿਚਾਰ ਕੀਤਾ, ਲੋਕਾਂ ਨੂੰ ਇਕੱਠੇ ਕੀਤਾ। ਉਹ ਲੋਕਾਂ ਨੂੰ ਅਸੀਂ ਜਦੋਂ ਇਕੱਠੇ ਕਰਕੇ ਉਹਨਾਂ ਦੇ ਵਿਚਾਰ ਲਏ ਤਾਂ ਜ਼ਿਆਦਾਤਰ ਬਹੁਮਤ 'ਚ ਲੋਕਾਂ ਨੇ ਕਾਰਪੋਰੇਸ਼ਨ ਦਾ ਵਿਰੋਧ ਕੀਤਾ ਹੈ। ਅਸੀਂ ਉਸ ਵਿਰੋਧ ਨੂੰ ਲੈ ਕੇ ਉਹਨਾਂ ਦੀ ਨੁਮਾਇੰਦਗੀ ਕਰਨ ਅੱਜ ਇੱਥੇ ਪਹੁੰਚੇ ਹਾਂ ਜੀ, ਜਿਹਦੇ 'ਚ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ, ਸਾਡੇ ਕੋਲ ਕੁਝ ਚੀਜ਼ਾਂ ਇੱਦਾਂ ਦੀਆਂ, ਉਹਦੇ 'ਚ ਅਸੀਂ ਤੁਹਾਨੂੰ ਬਰੀਫ ਕਰਾਉਣਾ ਚਾਹੁੰਦੇ ਹਾਂ ਕਿ ਹੈ ਕੀ ਹੈ, ਅਸਲ ਮੁੱਦਾ ਕੀ ਹੈ।
ਪਹਿਲਾਂ ਪਿੰਡਾਂ ਦਾ ਨਾਮ ਲੈ ਦਿਓ ਜੀ, ਕਿਹੜੇ ਕਿਹੜੇ ਪਿੰਡ ਸਿੱਧ ਕਰਦੇ ਹੋ?
ਮੇਰਾ ਪਿੰਡ ਬੱਲੋ ਮਾਜਰਾ ਜੀ, ਮੈਂ ਬੱਲੋ ਮਾਜਰਾ ਸਰਪੰਚ ਹਾਂ।
ਟੋਟਲ ਦੱਸ ਦਿਓ, ਸ਼ੁਰੂ ਤੋਂ ਸ਼ੁਰੂ ਤੋਂ ਦੱਸ ਦਿਓ 15 ਦਿਨ।
ਹਾਂਜੀ, ਇੱਧਰ ਮਨੌਲੀ ਤੋਂ, ਮੌਲੀ ਤੋਂ ਜੀ,
ਮੌਲੀ।
ਮੌਲੀ ਬੈਦਵਾਨ ਜੀ, ਸੰਭਾਲਕੀ ਪਿੰਡ ਹੈ, ਨਾਨੋ ਮਾਜਰਾ ਜੀ, ਚਿੱਲਾ ਜੀ, ਰੁੜਕਾ ਜੀ, ਬੱਲੋ ਮਾਜਰਾ ਅਤੇ ਆਪਣਾ ਬਲੌਂਗੀ ਹੈ ਜੀ, ਗ੍ਰੀਨ ਇਨਕਲੇਵ ਹੈ, ਚੱਪਰਚਿੜੀ ਖੁਰਦ ਹੈ, ਚੱਪਰਚਿੜੀ ਕਲਾਂ ਹੈ ਜੀ, ਲਾਂਡਰਾ ਹੈ ਜੀ, ਨਿਊ ਲਾਂਡਰਾ ਹੈ ਜੀ, ਇੱਕ ਦੋ ਪਿੰਡ ਹੋਰ ਨੇ, ਲਖਨੌਰ ਹੈ ਜੀ, ਲਖਨੌਰ ਪਿੰਡ।
ਪਰਚੀਆਂ ਲਾਂਡਰਾ। ਹੋ ਸਕਦਾ ਜੀ ਕੋਈ ਅਸੀਂ ਪਿੰਡ ਦੱਸਣ ਤੋਂ ਰਹਿ ਗਏ ਹੋਈਏ, ਪਰ ਪਿੰਡ ਜਿਹੜੇ ਹੈਗੇ ਆ ਉਹ ਸਾਰਿਆਂ ਨੂੰ ਕਲੀਅਰ ਹੈਗੇ ਆ। ਅਸਲ 'ਚ ਇੱਕ ਇਹ ਮਤਾ ਜਿਹੜਾ ਹੈਗਾ ਜੀ, ਇਹ ਇਹਨਾਂ ਨੇ ਮਤਾ ਪਾਇਆ ਸੀਗਾ ਨਗਰ ਨਿਗਮ ਨੇ, 25 ਨੰਬਰ ਮਤਾ ਜੀ ਇਹਦਾ 28/6/2021 ਦਾ। ਇਸ ਮਤੇ ਦੇ ਵਿੱਚ ਇਹ ਕੀ ਕਰਦੇ ਆ ਜੀ, ਇੱਕ ਲੜੀ ਨੰਬਰ 1 ਤੋਂ 7 ਤੱਕ ਦੇ ਇੱਕ ਕਾਲਮ ਤਿਆਰ ਕਰਦੇ ਆ ਜੀ। ਉਸ ਕਾਲਮਾਂ ਦੇ ਵਿੱਚ ਪਿੰਡਾਂ ਦੇ ਵੇਰਵੇ ਦਿੱਤੇ ਜਾਂਦੇ ਆ, ਜਿਹਦੇ 'ਚ ਇਹ ਮੇਰੇ ਯਾਨੀ ਕਿ ਮੇਰੇ ਆਪਣੇ ਪਿੰਡ ਦੀ ਗੱਲ ਕਰਾਂ ਮੈਂ, ਨੰਬਰ 1, ਲੜੀ ਨੰਬਰ 1 'ਚ ਲਿਖਦੇ ਆ ਬੱਲੋ ਮਾਜਰਾ ਨੂੰ ਛੱਡ ਕੇ।
ਉਸ ਮਤੇ ਦੇ ਵਿੱਚ ਇਹਨਾਂ ਨੇ ਬਿਲਕੁਲ ਬੱਲੋ ਮਾਜਰਾ ਨੂੰ ਛੱਡਿਆ ਸੀਗਾ। ਨੰਬਰ 2 'ਤੇ ਇਹਨਾਂ ਨੇ ਲਿਆ ਬੜਮਾਜਰਾ ਅਤੇ ਬੜਮਾਜਰਾ ਕਲੋਨੀ, ਜਿਹੜੀ ਕਿ ਇਸ ਮਤੇ ਦੇ ਵਿੱਚ ਹੈ ਉਹਨਾਂ ਦੇ ਨਾਮ 'ਤੇ, ਪਰ ਅੱਜ ਉਹ ਪਿੰਡ ਇਹਦੇ 'ਚ ਨਹੀਂ ਲਏ ਗਏ ਕਾਰਪੋਰੇਸ਼ਨ 'ਚ। ਅਤੇ ਲੜੀ ਨੰਬਰ 4 ਦੇ ਵਿੱਚ ਹੱਦਬਸਤ ਨੰਬਰ 27 ਪਿੰਡ ਦਾਊਂ, ਦਾਊਂ ਨੂੰ ਵੀ ਇਹਨਾਂ ਨੇ ਇਹਦੇ 'ਚ ਮਤੇ 'ਚ ਮੈਂਸ਼ਨ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਇਹ ਚੀਜ਼ਾਂ ਜਿਹੜੀਆਂ ਜਾਂ ਤਾਂ ਜੇ ਉਹਨਾਂ ਨੇ ਇਸ ਮਤੇ ਨੂੰ ਕੰਸੀਡਰ ਕੀਤਾ ਹੈ ਤਾਂ ਇਸ ਮਤੇ ਦੇ ਬਿਹਾਫ 'ਤੇ ਜਿਹੜੇ ਪਿੰਡ ਪਾਣੇ ਸੀ ਉਹ ਕਿਉਂ ਨਹੀਂ ਪਾਏ, ਜਿਹੜੇ ਪਿੰਡਾਂ ਦੇ ਨਾਮ ਨਹੀਂ ਸੀ ਉਹ ਕਿਉਂ ਨਹੀਂ ਛੱਡੇ ਗਏ? ਪਹਿਲੀ ਗੱਲ ਤਾਂ ਇਹ। ਅਤੇ ਫਿਰ ਇੱਕ ਨੋਟ ਦੇ ਵਿੱਚ ਚੀਜ਼ ਲਿਖਦੇ ਆ ਜੀ, ਜਿਹੜਾ ਇਸ ਮਤੇ ਦਾ ਨੋਟ ਇਹ ਬਣਾਉਂਦੇ ਆ ਕਿ ਕੁਛ ਪਿੰਡਾਂ ਨੇ ਜਿਹੜੇ 1 ਤੋਂ 4 ਤੱਕ ਹੈ ਉਹਦੇ 'ਚ ਮਤੇ ਦਿੱਤੇ ਹੈ, ਕਿਆ ਉਹਨਾਂ ਮਤਿਆਂ ਨੂੰ, ਪੰਚਾਇਤਾਂ ਦੇ ਮਤਿਆਂ ਨੂੰ ਇਹਨਾਂ ਨੇ ਕਲੀਅਰ ਦੇਖਿਆ ਜਾਂ ਉਹਨਾਂ ਨੂੰ ਚੰਗੀ ਤਰ੍ਹਾਂ ਵਾਚਿਆ, ਨਹੀਂ ਵਾਚਿਆ? ਕਿਉਂਕਿ ਮੈਂ ਉਹਦੇ ਬਾਰੇ ਬਾਅਦ 'ਚ ਗੱਲ ਕਰਾਂਗਾ ਕਿ ਕਈ ਮਤਿਆਂ 'ਚ ਬਹੁਤ ਸਾਰੀਆਂ ਕਮੀਆਂ ਜਿਹੜੇ ਪੰਚਾਇਤਾਂ ਨੇ ਪਾ ਕੇ ਦਿੱਤੀਆਂ, ਕਈਆਂ ਦੇ ਕੋਰਮ ਪੂਰੇ ਨਹੀਂ ਹੈਗੇ ਉਹਨਾਂ ਮਤਿਆਂ ਦੇ, ਅਤੇ ਕਈ ਮਤੇ ਜਿਹੜੇ ਆ ਉਹ ਰਾਜਨੀਤਿਕ ਤੌਰ 'ਤੇ ਉਹਨਾਂ ਨੂੰ ਪ੍ਰੈਸ਼ਰ ਪਾ ਕੇ ਪ੍ਰਭਾਵਿਤ ਕਰਕੇ ਉਹਨਾਂ ਤੋਂ ਉਹ ਮਤੇ ਪਵਾਏ ਗਏ। ਅਗਲੀ ਗੱਲ ਜਿਹੜੀ ਉਸੇ ਨੋਟ ਦੇ ਵਿੱਚ ਕੀ ਲਿਖਦੇ ਆ ਜੀ ਕਿ ਜਿਹੜੀਆਂ ਪੰਚਾਇਤਾਂ ਦੀਆਂ ਸ਼ਾਮਲਾਟ ਜ਼ਮੀਨਾਂ ਹੈ, ਜਿਹੜੀ ਵੈਸੇ ਵੀ ਕਲੀਅਰ ਹੈ ਕਿ ਕਾਰਪੋਰੇਸ਼ਨ ਦੇ ਵਿੱਚ ਹੀ ਚਲੇ ਜਾਂਦੇ ਜਦੋਂ ਪਿੰਡ ਕਾਰਪੋਰੇਸ਼ਨ ਚਲੇ ਜਾਂਦੇ, ਅਤੇ ਜਿਹੜੀਆਂ ਪਹਿਲਾਂ ਆਲਰੇਡੀ ਪਿੰਡ ਜਿਹੜੇ ਕਾਰਪੋਰੇਸ਼ਨ ਦੇ ਵਿੱਚ ਹੈਗੇ ਆ, ਕਿਆ ਉਹਨਾਂ ਦੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਜ਼ਮੀਨਾਂ ਦਾ ਕੀ ਕੀਤਾ ਗਿਆ? ਹੁਣ ਜਿਹੜੀਆਂ ਸਾਡੀਆਂ ਅਰਬਾਂ ਰੁਪਏ ਦੀਆਂ ਜ਼ਮੀਨਾਂ ਹੈ, ਇਹਨਾਂ ਜ਼ਮੀਨਾਂ ਦੇ ਵਿੱਚ ਸਾਡੀ ਅਕਵਾਇਰ ਹੋਈਆਂ ਜ਼ਮੀਨਾਂ ਜਿਹੜੀਆਂ ਗਮਾਡਾ ਨੇ ਅਕਵਾਇਰ ਕਰੀਆਂ, ਉਹਦੇ 'ਚ ਸਾਡੀਆਂ ਜਿਹੜੇ ਅਵਾਰਡ ਮਨੀਆਂ ਸੀਗੀਆਂ, ਉਹ ਅਵਾਰਡ ਮਨੀਆਂ ਸਾਨੂੰ 2023 ਤੋਂ ਅੱਜ ਤੱਕ ਸਾਨੂੰ ਨਹੀਂ ਦਿੱਤੀਆਂ ਗਈਆਂ ਪੰਚਾਇਤਾਂ ਨੂੰ। ਉਹ ਕਿਉਂ ਨਹੀਂ ਦਈਆਂ? ਕਿਉਂਕਿ ਇਹਨਾਂ ਦਾ ਪਹਿਲਾਂ ਹੀ ਇਹ ਪ੍ਰੀ ਪਲਾਨ ਸੀਗਾ ਕਿ ਅਸੀਂ ਜਿਹੜੇ ਪੈਸੇ ਆ ਅਵਾਰਡ ਮਨੀਆਂ ਦੇ ਕਿਵੇਂ ਹੜੱਪਣੇ ਆ ਅਤੇ ਕਿਵੇਂ ਅਸੀਂ ਜਿਹੜੀਆਂ ਪੰਚਾਇਤਾਂ ਦੀਆਂ ਕਰੋੜਾਂ ਰੁਪਏ ਦੀਆਂ ਜ਼ਮੀਨਾਂ ਉਹ ਕਿਵੇਂ ਹੜੱਪਣੀਆਂ। ਉਸ ਸੰਬੰਧ ਵਿੱਚ ਇਹਨਾਂ ਨੇ ਕੀਤਾ। ਉਹ ਤੋਂ ਬਾਅਦ ਇਹਨਾਂ ਨੇ ਇੱਕ ਅਨੁਸੂਚਨਾ ਜਿਹੜੀ ਹੈ 1603 ਨੰਬਰ ਉਹ ਇਹਨਾਂ ਨੇ ਬਣਾਈ, ਅਤੇ ਉਹਦੇ ਵਿੱਚ ਵੀ ਸਾਡੇ ਜਿਹੜੇ ਪਿੰਡ ਹੈ ਉਹਨਾਂ ਕਈ ਪਿੰਡਾਂ ਦੇ ਨਾਮ ਜਿਹੜੇ ਉਹਦੇ ਵਿੱਚ ਨਹੀਂ ਮਤਲਬ ਸ਼ਾਮਲ ਸੀ, ਨਹੀਂ ਦਰਜ ਸੀਗੇ ਉਹਦੇ 'ਚ। ਅਤੇ ਉਹ ਤੋਂ ਬਾਅਦ ਇਹਨਾਂ ਨੇ ਇੱਕ ਫਿਰ ਜਿਹੜੀ ਅਧਿਸੂਚਨਾ ਹੈ ਉਹ ਫਿਰ ਇੱਕ ਹੋਰ ਬਣਾਈ ਹੈ ਇਹਨਾਂ ਨੇ
ਜਿਹੜੀ ਇੱਕ ਮਹੀਨਾ ਪਹਿਲਾਂ ਆਈ ਹੈ।
20/11 ਨੂੰ, 20/11 ਨੂੰ ਇੱਕ ਸੁਣਵਾਈ ਰੱਖੀ ਸੀ ਇਹਨਾਂ ਨਿੱਜੀ ਸੁਣਵਾਈ। ਉਹ ਸੁਣਵਾਈ ਦੇ ਵਿੱਚ ਜਦੋਂ ਦੇਖੋ ਪਹਿਲਾਂ ਜਿਹੜੀਆਂ ਅਧਿਸੂਚਨਾ ਸੀਗੀਆਂ ਉਹਨਾਂ 'ਚ ਸਾਡੇ ਨਾਂ ਹੀ ਸ਼ਾਮਲ ਨਹੀਂ ਸੀ, ਅਸੀਂ ਇਤਰਾਜ਼ ਕੀ ਦੇਣਾ ਸੀ? ਇਤਰਾਜ਼ ਅਸੀਂ ਤਾਂ ਦਿੰਦੇ ਜੇ ਉਹਨਾਂ 'ਚ ਸਾਡੇ ਪਿੰਡਾਂ ਦੇ ਨਾਮ ਹੁੰਦੇ। ਉਹ ਤੋਂ ਬਾਅਦ ਇਹਨਾਂ ਨੇ ਇੱਕ ਸੁਣਵਾਈ ਰੱਖੀ ਹੈ ਜੀ, ਪਹਿਲਾਂ ਇਤਰਾਜ਼ ਮੰਗੇ ਜੀ 20/10/25 ਨੂੰ ਇਤਰਾਜ਼ ਮੰਗੇ ਉਹਨਾਂ ਤੋਂ ਜਿਨ੍ਹਾਂ ਨੂੰ ਸੀਗਾ ਵੀ ਸਾਡੇ ਪਿੰਡ ਨਹੀਂ ਪਏ, ਜਿਵੇਂ TDI city ਸੀ, ਉਹਨਾਂ ਨੇ ਆਪਣੇ ਇਤਰਾਜ਼ ਦੇ ਦਿੱਤੇ, ਪਰ ਅਸੀਂ ਨਹੀਂ ਦਏ ਕਿਉਂਕਿ ਸਾਡੇ ਨਾਮ ਨਹੀਂ ਸੀਗੇ ਇਹਦੇ ਵਿੱਚ। ਉਹ ਤੋਂ ਬਾਅਦ 20/11 ਨੂੰ ਸੁਣਵਾਈ ਕਰੀ। ਇਹ ਜਿਹੜੀ ਸੁਣਵਾਈ ਹੈਗੀ ਹੈ ਕਮਿਸ਼ਨਰ ਸਾਹਿਬ ਵੱਲੋਂ ਨਗਰ ਨਿਗਮ mohali ਵੱਲੋਂ ਕੀਤੀ ਗਈ ਹੈ। ਉਹ ਸੁਣਵਾਈ ਦੇ ਵਿੱਚ ਸਾਨੂੰ ਬਿਲਕੁਲ ਜਿਹੜੀਆਂ ਨਵੀਆਂ ਚੁਣੀਆਂ ਪੰਚਾਇਤਾਂ ਸੀ ਉਹਨਾਂ ਨੂੰ ਆਪਣੇ ਭਰੋਸੇ ਵਿੱਚ ਲੈਂਦੇ, ਸਾਨੂੰ ਦੱਸਦੇ ਜੋ ਵੀ ਚੀਜ਼ਾਂ ਹੈ ਸੀ ਵੀ ਸਾਨੂੰ ਪਿੰਡਾਂ ਨੂੰ ਲੈਣਾ, ਅਸੀਂ ਪਿੰਡਾਂ ਨਾਲ ਗੱਲ ਕਰਦੇ, ਗ੍ਰਾਮ ਸਭਾ ਦੀਆਂ ਉੱਥੇ ਇਜਲਾਸ ਸੱਦਦੇ, ਉਹਦੇ ਵਿੱਚ ਅਸੀਂ ਇਹ ਚੀਜ਼ਾਂ ਕਲੀਅਰ ਕਰਦੇ, ਪਿੰਡ ਵਾਸੀਆਂ ਨੂੰ ਦੱਸਦੇ। ਅਗਰ ਪਿੰਡ ਇਹਦੇ ਵਿੱਚ ਸ਼ਾਮਲ ਹੋਣ ਨੂੰ ਯੈਸ ਕਰਦੇ ਤਾਂ ਅਸੀਂ ਵੀ ਮਤਲਬ ਪੰਚਾਇਤਾਂ ਵੱਲੋਂ ਮਤਾ ਪਾ ਕੇ ਦਿੰਦੇ ਬਿਲਕੁਲ ਕਾਰਪੋਰੇਸ਼ਨ 'ਚ ਪੈਣ ਲਈ। ਜੇ ਲੋਕ ਇਤਰਾਜ਼ ਕਰਦੇ, ਅਸੀਂ ਮਨਾ ਕਰ ਦਿੰਦੇ। ਪਰ ਜਿਹੜੀ ਸਰਕਾਰ ਨੂੰ ਅਤੇ ਸਥਾਨਕ ਸਰਕਾਰ ਨੂੰ ਇੱਕ ਇਹੀ ਅਪੀਲ ਹੈ, ਦੇਖੋ ਜਿੱਥੇ ਸਰਕਾਰ ਦੇ ਚੰਗੇ ਕੰਮ ਹੋਣਗੇ, ਆਪਾਂ ਅੱਜ ਵੀ ਸਰਕਾਰ ਦੇ ਨਾਲ ਖੜ੍ਹੇ ਹਾਂ, ਪਰ ਜਿੱਥੇ ਸਰਕਾਰ ਪਿੰਡਾਂ ਨਾਲ ਧੱਕਾ ਕਰੇਗੀ, ਅਸੀਂ ਸਾਰੇ ਪਿੰਡ ਇੱਕ ਹੈ, ਅਸੀਂ ਏਕਾ ਕਰਕੇ ਸੜਕਾਂ 'ਤੇ ਵੀ ਉਤਰਾਂਗੇ। ਹਾਈ ਕੋਰਟ ਦਾ ਅਸੀਂ ਸਾਰਿਆਂ ਨੇ ਰੁਖ ਕੀਤਾ ਹੈ, ਅਸੀਂ ਹਾਈ ਕੋਰਟ ਸਾਰੇ ਜਣੇ ਜਾ ਰਹੇ ਹਾਂ। ਕੁਛ ਸਾਡੇ ਪਿੰਡਾਂ ਨੇ ਐਡਵੋਕੇਟ ਕਰਕੇ ਪਟੀਸ਼ਨਾਂ ਜਿਹੜੀਆਂ ਉਹ ਫਾਈਲ ਕਰਤੀਆਂ, ਕੁਛ ਅੱਜ ਜਾਂ ਕੱਲ੍ਹ ਕਰ ਦੇਣਗੇ। ਅਤੇ ਅਸੀਂ ਇੱਕ ਹੋਰ ਸਾਰਿਆਂ ਨੇ ਵਿਚਾਰ ਕੀਤਾ ਹੈ ਕਿ ਜੇਕਰ ਸਾਡੀ ਸਰਕਾਰ ਨੇ ਨਹੀਂ ਮੰਨੀ, ਇਹ ਜਿਹੜਾ ਸਾਡੇ 'ਤੇ ਇੱਕ ਥੋਪਿਆ ਗਿਆ ਜਿਹੜਾ ਇਹ ਨੋਟੀਫਿਕੇਸ਼ਨ ਹੈਗਾ, ਇਹ ਵਾਪਸ ਨਹੀਂ ਲਿਆ, ਤਾਂ ਅਸੀਂ ਆਉਣੇ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਸੰਘਰਸ਼ ਹੋਰ ਤੇਜ਼ ਕਰਾਂਗੇ ਅਤੇ ਆਪਾਂ ਸੜਕਾਂ ਵੀ ਜਾਮ ਕਰਾਂਗੇ, ਕਿਉਂਕਿ ਸਾਡੇ ਪਿੰਡਾਂ ਦੀ ਹੋਂਦ ਦੀ ਗੱਲ ਹੈ, ਅਸੀਂ ਆਪਣੇ ਪਿੰਡਾਂ ਨੂੰ ਬਚਾਉਣਾ ਹੈ। ਅਤੇ ਅੱਗੇ ਜਿਹੜੀ ਗੱਲ ਹੈ, ਮੇਰੇ ਭਰਾ ਜਿਹੜੇ SARPANCH ਹੋਰ ਬੈਠੇ ਆਪਣੀ ਦੱਸਣਗੇ ਜੀ ਉਹ।
ਜਿੱਦਾਂ ਬਾਈ ਜੀ, ਆਪਣੇ ਪਿੰਡਾਂ 'ਚ ਜ਼ਿਆਦਾਤਰ ਲੋਕੀ ਨਾ ਪਸ਼ੂ ਪਾਲਣ ਦਾ ਕੰਮ ਕਰਦੇ, ਡੇਅਰੀ ਫਾਰਮਿੰਗ ਦਾ, ਜਿਹਦੇ ਨਾਲ ਉਹਨਾਂ ਡੇਲੀ ਰੁਜ਼ਗਾਰ ਚੱਲਦਾ ਹੈ, ਉਹਨਾਂ ਦੇ ਘਰ ਦੇ ਖਰਚੇ ਚੱਲ ਰਹੇ ਨੇ ਜੀ। ਹੁਣ ਨਗਰ ਨਿਗਮ 'ਚ ਕੋਈ ਵੀ ਪਸ਼ੂ ਨਹੀਂ ਰੱਖ ਸਕਦਾ, ਠੀਕ ਹੈ ਜੀ। ਅਤੇ ਸਾਡੇ ਪਿੰਡਾਂ ਕੋਲ ਆਲਰੇਡੀ ਜੱਦੀ ਜ਼ਮੀਨਾਂ ਪਈਆਂ ਪੱਠੇ ਬੀਜਣ ਨੂੰ। ਹੁਣ ਬੰਦਾ ਸੋਚਣ ਵਾਲੀ ਗੱਲ ਆ ਗਈ, ਮੈਂ ਸਰਕਾਰ ਨੂੰ ਆਹ ਸਵਾਲ ਕਰਦਾ, ਪ੍ਰਸ਼ਾਸਨ ਨੂੰ, ਕਿ ਸਾਡੇ ਕੋਲ ਪੱਠੇ ਵੱਢਣ ਨੂੰ ਹੈਗੇ ਪਸ਼ੂਆਂ ਨੂੰ ਪਾਉਣ ਲਈ, ਅਤੇ ਅਸੀਂ ਮੱਝਾਂ ਕਿੱਥੇ ਰੱਖੀਏ? ਜੇ ਕਿਸੇ ਨੇ ਮੱਝ ਰੱਖ ਲਈ, ਇਹਨਾਂ ਨੇ ਕਹਿਣਾ ਪਿੰਡ ਤੋਂ ਬਾਹਰ ਕੱਢੋ, ਤੁਹਾਡਾ ਪਿੰਡ ਤਾਂ ਨਗਰ ਨਿਗਮ 'ਚ ਆ ਚੁੱਕਿਆ। ਅਤੇ ਦੂਜੀ ਗੱਲ ਜੀ, ਸਾਡੇ ਪਿੰਡਾਂ 'ਚ ਨਾ ਕੱਚੇ ਮਕਾਨ ਪਏ ਨੇ, ਜਿਹੜੇ ਜ਼ਰੂਰਤਮੰਦ ਜਿਹਨਾਂ ਦੇ ਅੱਜ ਵੀ ਕੱਚੇ ਮਕਾਨ ਨੇ। ਦੇਸ਼ ਆਜ਼ਾਦ ਹੋਏ ਨੂੰ 70-80 ਸਾਲ ਹੋ ਗਏ ਜੀ, ਬਟ ਅੱਜ ਵੀ ਪਿੰਡਾਂ 'ਚ ਕੱਚੇ ਮਕਾਨ ਨੇਗੇ। ਨਗਰ ਨਿਗਮ 'ਚ ਕੱਚੇ ਮਕਾਨਾਂ ਵਾਲੀ ਸਕੀਮ ਪ੍ਰਧਾਨ ਮੰਤਰੀ ਆਵਾਸ ਯੋਜਨਾ ਨਹੀਂ ਚੱਲਦੀ ਜੀ, ਅਤੇ ਇਹਨਾਂ ਨੇ ਸਾਡੀ ਉਹ ਵੀ ਬੰਦ ਕਰ ਦੇਣੀ ਹੈ ਜੀ। ਅਤੇ ਉਹ ਲੋਕਾਂ ਨੇ ਜਦੋਂ ਸਾਨੂੰ ਵੋਟਾਂ ਪਾ ਕੇ ਅੱਗੇ ਕੀਤਾ ਕਿ ਤੁਸੀਂ ਸਾਡੀਆਂ ਹੈਲਪ ਕਰੋ, ਸਰਕਾਰ ਤੋਂ, ਪ੍ਰਧਾਨ ਮੰਤਰੀ ਆਵਾਸ ਤੋਂ ਸਾਨੂੰ ਆਹ ਪੈਸਾ ਦਵਾਓ ਜੀ, ਤਾਂ ਹੁਣ ਅਸੀਂ ਉਹ ਲੋਕਾਂ ਦਾ ਜਵਾਬ ਕਿੱਦਾਂ ਦਈਏ? ਅਸੀਂ ਸਰਕਾਰ ਨੂੰ ਸਵਾਲ ਕਰ ਰਹੇ ਹਾਂ ਕਿ ਸਾਡਾ ਇਹਦਾ ਹੱਲ ਕਰਕੇ ਦਿਓ। ਅਤੇ ਭਾਈ ਅਸੀਂ, ਇੱਕ ਮਿੰਟ ਜੀ।
ਇਹ ਤਾਂ ਹੈ ਨਾ ਵੀ ਸਾਰੇ ਭਰਾ
ਇਹ 14 ਪਿੰਡਾਂ ਦੇ SARPANCH ਹੁਣ ਮੌਜੂਦ ਹੈ ਇੱਥੇ ਤੁਹਾਡੇ ਕੋਲੇ ਜਾਂ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
ਸਾਰੇ ਬੈਠੇ ਆਂ ਜੀ, ਸਾਰੇ SARPANCH ਬੈਠੇ ਆ ਜੀ।
ਧਰਨੇ ਵਾਲੇ?
ਅਸੀਂ ਤਾਂ ਇਹੀ ਗੱਲ ਕਰਦੇ ਹਾਂ ਜੀ, ਅਸੀਂ ਆਮ ਆਦਮੀ ਪਾਰਟੀ ਦੇ SARPANCH ਹਾਂ, ਚੁਣੇ ਹੋਏ ਹਾਂ, ਪਾਰਟੀ ਨਾਲ ਖੜ੍ਹੇ ਹਾਂ। ਸਰਦਾਰ ਕੁਲਵੰਤ ਸਿੰਘ MLA ਦੇ ਨਾਲ ਹੀ ਅਸੀਂ, ਸਰਦਾਰ ਭਗਵੰਤ ਸਿੰਘ ਮਾਨ ਆਪਣੇ ਮੁੱਖ ਮੰਤਰੀ ਹੈ, ਅਸੀਂ ਉਹਨਾਂ ਤੋਂ ਬਾਹਰ ਨਹੀਂ ਹੈਗੇ। ਪਰ ਸਾਨੂੰ ਥੋੜ੍ਹਾ ਜਿਹਾ ਦੁੱਖ ਇਸ ਗੱਲ ਦਾ ਵੀ ਅਸੀਂ ਉਹਨਾਂ ਨਾਲ ਰਹੇ ਹਾਂ, ਘਰ ਤੋਂ ਪਿੰਡਾਂ 'ਚੋਂ ਚੱਕ ਚੱਕ ਕੇ ਘਰਾਂ 'ਚ ਵੋਟਾਂ ਪਾਈਆਂ ਅਸੀਂ। ਮੰਨ ਲਓ ਕੋਈ ਹੈਂਡੀਕੈਪ ਸੀਗਾ, ਮਤਲਬ ਬਹੁਤ ਸ਼ੌਂਕ ਨਾਲ। ਪਰ ਅਸੀਂ ਮਾਨ ਸਾਹਿਬ ਤੋਂ ਹੀ ਗੁਜ਼ਾਰਿਸ਼ ਕਰਦੇ ਹਾਂ ਵੀ ਸਾਡੇ ਨਾਲ ਇਹ ਧੱਕਾ ਨਾ ਕਰੋ, ਜੋ ਤੁਸੀਂ ਇੱਕ ਲਖਤ ਕਰਤੇ ਆ ਬਿਨਾਂ ਜਾਣਕਾਰੀ ਤੋਂ।
ਅਤੇ ਗੱਲ ਇਹ ਹੈ ਜੀ, ਬਾਕੀ ਸਾਨੂੰ ਪਿੰਡ ਵਾਲਿਆਂ ਨੇ ਚੁਣਿਆ, ਪਿੰਡ ਵਾਲੇ ਸਰਪੰਚਾਂ ਤੱਕ ਆਉਂਦੇ ਹੈ, ਅਸੀਂ MLA ਤੱਕ ਗਏ ਹੈ। ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ 2 ਦਿਨਾਂ ਦੇ ਅੰਦਰ ਤੁਹਾਡਾ ਹੱਲ ਕਰਦੇ ਹਾਂ, ਤੁਸੀਂ ਕੋਰਟ 'ਚ ਇੰਨੇ ਕੇਸ ਪਾ ਲਓ, ਹੈ ਨਾ। ਅਤੇ ਅਸੀਂ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਅਤੇ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਨਾਲ ਇੱਦਾਂ ਨਾ ਕਰਿਆ ਜਾਵੇ। ਪਿੰਡ ਵਾਸੀਆਂ ਨੇ ਸਾਨੂੰ ਚੁਣਿਆ, ਉਹਨਾਂ ਤੋਂ ਸਾਡੇ ਤੋਂ ਬਹੁਤ ਆਸਾਂ ਨੇ। ਇੱਕ ਸਾਲ ਹਜੇ ਹੋਇਆ, ਅਸੀਂ ਕੰਮ ਕਰ ਵੀ ਰਹੇ ਹਾਂ। ਅਤੇ ਬਾਕੀ ਗੱਲ ਇਹ ਹੈ ਜੀ, ਜੇ ਨਾ ਹੁਣ ਸਾਡਾ 1-2 ਦਿਨ 'ਚ ਕੋਈ ਰਿਜ਼ਲਟ ਆਇਆ, ਸਰਕਾਰ ਨਾ ਸਾਡੇ ਨਾਲ ਖੜ੍ਹੀ, ਅਤੇ ਅਸੀਂ 10 ਤਰੀਕ ਨੂੰ ਸੋਹਾਣਾ ਸਿੰਘ ਸ਼ਹੀਦਾਂ ਗੁਰਦੁਆਰਾ ਸਾਹਿਬ ਦੇ ਬਾਹਰ ਆਪਣਾ ਧਰਨਾ ਲੱਗਿਆ ਜੀ। 14 ਪਿੰਡ, 14 ਪਿੰਡ ਕੀ, ਉਹ ਤੋਂ ਇਲਾਵਾ ਹੋਰ ਵੀ ਜਿਹੜੇ ਪਿੰਡ ਨੇ ਉਹ ਵੀ ਸਾਡੇ ਨਾਲ ਆਉਣੇ ਨੂੰ।
ਪੀਸਫੁਲੀ ਪ੍ਰੋਟੈਸਟ ਕਰਾਂਗੇ।
ਹਲਕੇ ਦੇ 72 73 ਪਿੰਡ ਨੇ ਸਾਡੇ mohali ਦੇ, ਉਹ ਸਾਰੇ ਸਾਡੇ ਨਾਲ ਖੜ੍ਹੇ ਹੈ। ਉਹ ਕਹਿੰਦੇ ਚਲੋ 15 ਪਿੰਡਾਂ ਦਾ ਹੀ ਮਸਲਾ ਹੈਗਾ ਇਹ, ਅਸੀਂ ਵੈਸੇ ਵੀ ਤੁਹਾਡੇ ਨਾਲ ਹੈ।
ਸਾਡਾ ਧਰਨਾ ਵੀ ਸ਼ਾਂਤਮਈ ਰਹੇਗਾ।
ਧਰਨਾ ਸਾਡਾ ਬਿਲਕੁਲ ਸ਼ਾਂਤੀਪੂਰਵਕ ਰਹੂਗਾ ਅਤੇ ਸੜਕਾਂ 'ਤੇ ਅਸੀਂ ਉਤਰਾਂਗੇ ਜੀ ਫਿਰ ਆਪਣਾ 10 ਤਰੀਕ ਨੂੰ, ਦਿਨ ਮੇਰੇ ਖਿਆਲ ਬੁੱਧਵਾਰ ਹੈ ਜੀ ਉਸ ਦਿਨ,
ਸਾਡੇ ਮੀਡੀਆ ਦੇ ਮਾਧਿਅਮ
ਅਸੀਂ ਇਹ ਸੁਨੇਹਾ ਜਿਹੜਾ।
14 ਨੂੰ ਇਲੈਕਸ਼ਨ ਆ, ਤੁਹਾਡੇ ਧਰਨੇ ਦਾ ਅਸਰ ਨਹੀਂ ਪਊਗਾ?
ਅਤੇ ਉਹਦਾ ਵਿਰੋਧ ਕਰਾਂਗੇ।
ਤੁਹਾਡੀ ਪਾਰਟੀ ਨੂੰ ਨੁਕਸਾਨ ਨਹੀਂ ਹੋਊਗਾ ਆਪ ਨੂੰ ਜੇ ਦੇਖਿਆ ਤੁਸੀਂ ਕਹਿੰਦੇ ਹੋ
ਦੇਖੋ ਜੀ, ਹੁਣ ਜਦ ਸਾਡੇ ਪਿੰਡਾਂ ਦਾ ਹੀ ਨੁਕਸਾਨ ਹੋ ਰਿਹਾ ਜੀ, ਹੈ ਨਾ ਜੀ, ਸਾਡੀ ਹੋਂਦ ਖਤਮ।
ਜਾਂ ਸਾਡੀ ਸਰ ਹੋਂਦ ਹੀ ਖਤਮ ਕਰਤੀ।